ਇਹ ਫੋਟੋ ਨਹੀਂ ਆ ਰਹੀ, ਪ੍ਰਭਾਵ ਨਹੀਂ ਬਣ ਰਿਹਾ। ਹਜ਼ਾਰ ਤੋਂ ਉੱਤੇ ਦਾ ਇਕੱਠ ਆ। ਆਹ ਥਾਂ ਜਮਾ ਖਾਲੀ ਪਿਆ, ਭਰ ਦੋ ਬਾਈ ਬਣੇ, ਕੁਛ ਨਹੀਂ ਹੁੰਦਾ। ਜਮਾ ਨਾ ਖੜੋ ਬਾਈ ਬਣੇ, ਜਿਹੜੇ ਸੰਘਰਸ਼ ਦੇ ਮੈਦਾਨ ਚ ਆਏ ਨੇ ਬੈਠ ਜਾਓ। ਜਿਹੜੇ ਕੋਈ ਪ੍ਰੋਬਲਮ ਆ ਕੁਰਸੀ ਤੇ ਬਹਿ ਜਾਓ, ਕੋਈ ਚੱਕਰ ਨਹੀਂ, ਪਰ ਖੜਾ ਨਜ਼ਰ ਨਾ ਆਵੇ ਕੋਈ। ਆਹ ਥਾਂ ਭਰ ਲਓ ਬਾਈ ਬਣੇ, ਹੱਥ ਬੰਨ ਕੇ ਬੇਨਤੀ ਆ। ਬਾਈ ਜਿਹੜੇ ਸੁਣ ਰਹੇ ਨੇ, ਖੜੇ ਨੇ, ਨਾ ਵੀ ਪਤਾ ਕਾਹਦਾ ਫਾਇਦਾ, ਨਾ ਲੈਣ ਦਾ ਫਾਇਦਾ ਨਹੀਂ। ਆ ਜਾਓ ਇੱਥੇ, ਨਾ ਲਵਾਂਗੇ ਅਗਲੀ ਵਾਰ। ਬਾਈ ਹਰਜੰਟ ਬੋਡੇ ਜੀ ਸੂਬਾ ਪੱਧਰੀ ਆਗੂ ਨੇ ਅਧਿਆਪਕ ਦਲ ਪੰਜਾਬ ਦੇ, ਉਹ ਆਪਣੇ ਵਿਚਾਰ ਰੱਖਣਗੇ। ਪੰਜ ਮਿੰਟ ਦਾ ਸਮਾਂ ਜੀ ਸਾਰੇ ਬੁਲਾਰਿਆਂ ਵਾਸਤੇ, ਨੋਟ ਕਰ ਲਿਓ, ਕਹਿਣਾ ਨਾ ਪਵੇ। ਇਸ ਤੋਂ ਬਾਅਦ ਇੰਦਰ ਮੋਹਨ ਪੱਤੋ ਜਿਹੜੇ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ, ਉਹ ਤਿਆਰ ਰਹਿਣ। ਸਾਥੀ ਹਰਜੰਟ ਬੋਡੇ ਜੀ।
ਅੱਜ ਦੇ ਇਸ ਕੈਂਡਲ ਮਾਰਚ ਜੋ ਕਿ ਪਿਛਲੀ ਚੌਦਾਂ ਦਸੰਬਰ ਨੂੰ ਸਾਡੇ ਵੀਰ ਜਸਕਰਨ ਸਿੰਘ ਤੇ ਭੈਣ ਕਮਲਦੀਪ ਕੌਰ, ਜੋ ਕਿ ਇਸੇ ਪਿੰਡ ਦੇ ਸਕੂਲ ਵਿੱਚ ਸਰਕਾਰੀ ਹਾ- ਕੰਨਿਆ ਹਾਈ ਸਕੂਲ ਵਿੱਚ ਪੜ੍ਹਾਉਂਦੇ ਸਨ, ਨੂੰ ਇਨਸਾਫ ਦਿਵਾਉਣ ਲਈ ਜਿਹੜੇ ਕਿ ਚੌਦਾਂ ਦਸੰਬਰ ਨੂੰ ਪਿੰਡ ਸੰਗਤਪੁਰਾ ਨੇੜੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਸਾਨੂੰ ਸਭ ਨੂੰ ਵਿਛੋੜਾ ਦੇ ਗਏ ਹਨ।
ਖੜ ਜਾ, ਖੜ ਜਾ ਇੱਕ ਮਿੰਟ। ਇਹ ਤੇ ਬਣਾ ਲੈ, ਤੇ ਵੀਡੀਓ ਬਣਾ ਲੈ, ਇੱਕ ਵੀਡੀਓ ਬਣਾ ਲੈ।
ਸਰਕਾਰ, ਇੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਉਸੇ ਦਿਨ ਤੋਂ ਲੈ ਕੇ ਯਾਦ ਲਾਉਣ ਲਈ ਅਸੀਂ ਪਹਿਲਾਂ ਡੀਸੀ ਦਫ਼ਤਰ, ਉਸ ਤੋਂ ਬਾਅਦ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਉੱਨੀ ਦਸੰਬਰ ਨੂੰ ਡੀਸੀ ਦਫ਼ਤਰਾਂ ਦੇ ਸਾਹਮਣੇ ਪੰਜਾਬ ਦੀਆਂ ਸਾਰੀਆਂ ਅਧਿਆਪਕ ਜਥੇਬੰਦੀਆਂ ਵੱਲੋਂ ਰੋਸ ਪੱਤਰ ਜਾ ਦਿੱਤੇ ਗਏ ਸਰਕਾਰ ਨੂੰ ਜਗਾਉਣ ਵਾਸਤੇ। ਉਸ ਤੋਂ ਉਸ ਤੋਂ ਬਾਅਦ ਪਿੰਡ ਧੂੜਕੋਟ ਸੀ ਉਨੱਤੀ ਤਰੀਕ ਨੂੰ, ਸਤਾਈ ਤਰੀਕ ਨੂੰ ਤੇ ਉਨੱਤੀ ਤਰੀਕ ਨੂੰ ਪਿੰਡ ਖੋਟੇ ਵਿਖੇ ਲਾਮਿਸਾਲ ਇਕੱਠ ਕੀਤੇ ਗਏ।
ਪਾ ਕਰੀ ਇਕੱਠਾ ਇਕੱਠਾ ਕਰ।
ਅੱਜ ਅਸੀਂ ਪੱਤੋ ਹੀਰਾ ਸਿੰਘ ਵਿਖੇ ਉਸ ਗੁੰਗੀ ਬੋਲੀ ਸਰਕਾਰ ਨੂੰ ਇਹ ਯਾਦ ਦਿਵਾਉਣ ਲਈ, ਸਾਡੀਆਂ ਮੰਗਾਂ ਲ- ਮਨਾਉਣ ਲਈ ਇਹ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਅਸੀਂ ਧੰਨਵਾਦੀ ਹਾਂ ਨਗਰ ਪੱਤੋ ਦੇ ਸਾਰੇ ਵਾਸੀਆਂ ਦਾ ਤੇ ਇੱਥੋਂ ਦੇ ਸਾਰੇ ਸਕੂਲਾਂ ਦੇ ਸਟਾਫ ਦਾ, ਜਿਨ੍ਹਾਂ ਨੇ ਪਿਛਲੇ ਦਿਨੀ ਘਰ ਘਰ ਜਾ ਕੇ ਲੋਕਾਂ ਤੱਕ ਸਾਡੀ ਗੱਲ, ਸਾਡੇ ਮੁਲਾਜ਼ਮਾਂ ਦੀ ਗੱਲ, ਸਾਡੇ ਤੋਂ ਵਿਛੜ ਗਏ ਮੁਲਾਜ਼ਮਾਂ ਦੀ ਗੱਲ ਘਰ ਘਰ ਪਹੁੰਚਾਈ।
ਸਾਰੇ ਇਕੱਠਾ ਕਰਦੇ, ਸਾਰਾ ਇਕੱਠਾ ਕਰਨਾ ਹੈ, ਇਕੱਠਾ ਕਰਨਾ, ਇਕੱਠਾ ਕਰਨਾ, ਗੇੜਾ ਦੇਣਾ।
ਤੇ ਧੰਨਵਾਦੀ ਹਾਂ ਸਾਰੇ ਪਿੰਡ ਦੇ ਲੋਕ ਸਭ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਆ।
ਸਾਡੀਆਂ ਮੰਗਾਂ ਕੀ ਆ? ਬਿਲਕੁਲ ਜਾਇਜ਼ ਮੰਗ ਆ। ਪਹਿਲੀ ਸਾਡੀ ਮੰਗ ਆ, ਸਾਡੇ ਵੀਰ ਜਸਕਰਨ ਸਿੰਘ ਤੇ ਕਮਲਜੀਤ ਕੌਰ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ ਦੋ ਦੋ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੇ ਦੋ ਛੋਟੇ ਛੋਟੇ ਬੱਚੇ ਆ, ਇੱਕ ਛੇਵੀਂ ਜਮਾਤ ਵਿੱਚ ਪੜ੍ਹਦਾ, ਇੱਕ ਬੇਟੀ ਜਿਹੜੀ ਨੌਵੀਂ ਕਲਾਸ ਪੜ੍ਹਦੀ ਆ, ਉਹਨਾਂ ਦੀ ਪੂਰੀ ਪੜ੍ਹਾਈ ਦਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤਾ ਜਾਵੇ। ਇਸ ਲਈ ਪੰਜਾਬ ਸਰਕਾਰ ਵੱਲੋਂ ਸਾਨੂੰ ਲਿਖਤੀ ਤੌਰ ਤੇ ਲੈਟਰ ਜਾਰੀ ਕੀਤਾ ਜਾਵੇ, ਕਿਉਂਕਿ ਜ਼ੁਬਾਨੀ ਗੱਲਾਂ ਕਰ ਕਰਕੇ ਅਸੀਂ ਦੇਖਿਆ ਇਸੇ ਕੰਮ ਕਈ ਦਿਨਾਂ ਤੋਂ ਡੀਸੀ ਆਪਣਾ ਜ਼ਿਲ੍ਹੇ ਦਾ ਡੀਸੀ ਆਈਏਐਸ ਅਧਿਕਾਰੀ ਆ, ਉਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਉੱਨੀ ਤਰੀਕ ਦੀ ਮੀਟਿੰਗ ਵਿੱਚ, ਜਥੇਬੰਦੀਆਂ ਦੀ ਸਾਂਝੀ ਮੀਟਿੰਗ ਦੇ ਵਿੱਚ, ਵੀ ਅਸੀਂ ਪਰਿਵਾਰ ਨੂੰ ਜਿਹੜਾ ਮੁਆਵਜ਼ਾ ਉਹਦੀ ਗੱਲ ਸਾਡੀ ਚੱਲ ਰਹੀ ਆ ਉੱਪਰ ਹਾਈ ਲੈਵਲ ਤੇ ਮੁੱਖ ਮੰਤਰੀ ਦਫ਼ਤਰ ਦੇ ਨਾਲ, ਉਹਦੇ ਬਾਰੇ ਅਸੀਂ ਬਾਅਦ ਦੱਸਾਂਗੇ, ਪਰੰਤੂ ਬੱਚਿਆਂ ਦੀ ਪੜ੍ਹਾਈ ਸੰਬੰਧੀ ਅਤੇ ਬੱਚਿਆਂ ਦੀ ਨੌਕਰੀ ਸੰਬੰਧੀ ਲਿਖਤੀ ਤੌਰ ਤੇ ਅਸੀਂ ਪੱਤਰ ਜਲਦੀ ਜਾਰੀ ਕਰਾਂਗੇ। ਉਹ ਵੀ ਕਹਿ ਕੇ ਮੁੱਕਰ ਗਿਆ, ਅਜੇ ਤੱਕ ਲਿਖਤੀ ਕੀ ਜ਼ੁਬਾਨੀ ਤੌਰ ਤੇ ਵੀ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੀ ਪੜ੍ਹਾਈ ਬਾਰੇ। ਸਾਡੀ ਮੰਗ ਆ ਬੱਚਿਆਂ ਦੀ ਪੜ੍ਹਾਈ ਸੰਬੰਧੀ ਜਿੱਥੋਂ ਤੱਕ ਵੀ ਬੱਚੇ ਪੜ੍ਹਨਾ ਚਾਹੁੰਦੇ ਆ, ਜਿਹੜੇ ਵੀ ਸਕੂਲ ਪੜ੍ਹਨਾ ਚਾਹੁੰਦੇ ਆ, ਉਹਦੇ ਖਰਚੇ ਦਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤਾ ਜਾਵੇ ਤੇ ਬੱਚੇ ਜਦੋਂ ਆਪਣੀ ਪੜ੍ਹਾਈ ਪੂਰੀ ਕਰ ਲੈਣ ਤੇ ਉਹਨਾਂ ਦੀ ਯੋਗਤਾ ਦੇ ਅਨੁਸਾਰ ਜੋ ਵੀ ਨੌਕਰੀ ਬਣਦੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੇ ਜਾਣ ਦਾ ਘੱਟੋ ਘੱਟ ਚੀਫ ਸੈਕਟਰੀ ਵੱਲੋਂ ਪੱਤਰ ਜਾਰੀ ਕੀਤਾ ਜਾਵੇ। ਉਸ ਤੇ ਅਸੀਂ ਭਰੋਸਾ ਕਰ ਸਕਦੇ ਹਾਂ, ਉਸ ਤੋਂ ਘੱਟ ਅਸੀਂ ਭਰੋਸਾ ਨਹੀਂ ਕਰ ਸਕਦੇ, ਕਿਉਂਕਿ ਇਹ ਸਰਕਾਰ ਜਦੋਂ ਦੋ ਹਜ਼ਾਰ ਬਾਈ ਵਿੱਚ ਬਣੀ, ਸਾਡੇ ਵਿੱਚੋਂ ਬਹੁਤ ਸਾਰੇ ਸਾਥੀਆਂ ਨੇ ਬੜੀ ਜ਼ੋਰ ਸ਼ੋਰ ਦੇ ਨਾਲ ਇਹ ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਪਾਇਆ ਸੀ ਤੇ ਸਰਕਾਰ ਨੇ ਕਿਹਾ ਸੀ ਅਸੀਂ ਅਧਿਆਪਕਾਂ ਤੋਂ ਕੋਈ ਗੈਰ ਵਿੱਦਿਅਕ ਕੰਮ ਨਹੀਂ ਲਵਾਂਗੇ ਤੇ ਅਧਿਆਪਕਾਂ ਤੇ ਮੁਲਾਜ਼ਮਾਂ ਨੂੰ ਅਸੀਂ ਧਰਨਾ ਨਹੀਂ ਦੇਣ ਦੇਵਾਂਗੇ, ਧਰਨਾ ਨਹੀਂ ਦੇਣ ਦੇਵਾਂਗੇ। ਉਹ ਗੱਲ ਆਪਣੀ ਸਹੀ ਕਹਿ ਰਹੇ ਸੀ, ਕਿਉਂਕਿ ਹੁਣ ਵੀ ਸਰਕਾਰ ਇਹੀ ਹੈ ਵੀ ਧਰਨੇ ਨਾ ਦੇਣ, ਤੇ ਹੋਇਆ ਇਸ ਤੋਂ ਉਲਟਾ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ, ਵੋਟਾਂ ਪਾਉਣ ਦਾ ਕੰਮ ਵੀ ਗੈਰ ਵਿੱਦਿਅਕ ਕੰਮ ਹੀ ਹੈ। ਸਾਡਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ, ਕਿਉਂਕਿ ਅਸੀਂ ਆਮ ਘਰਾਂ ਦੇ ਲੋਕ ਇੱਥੇ ਬੈਠੇ ਆ, ਆਮ ਘਰਾਂ ਦੇ ਬੱਚੇ ਸਾਡੇ ਕੋਲ ਪੜ੍ਹਦੇ ਆ। ਜੇ ਅਸੀਂ ਟੀਚਰ ਸਾਨੂੰ ਪੜ੍ਹਾਉਣ ਵਾਸਤੇ ਲਾਇਆ ਜਾਂਦਾ, ਜਿਹੜੀ ਕਿ ਸਰਕਾਰ ਦੀ ਸਿੱਖਿਆ ਜਿਹੜੀ ਪਹਿਲੀ ਪਹਿਲ ਸੀ, ਤਾਂ ਫਿਰ ਕੀ ਹੁੰਦਾ, ਸਾਡੇ ਬੱਚੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਆ। ਤਾਂ ਇਸੇ ਕਰਕੇ ਹੀ ਹੋਰ ਲੋਕਾਂ ਲਈ ਜਿਹੜੇ ਸਾਡੇ ਤੋਂ ਉੱਪਰ ਦੇ ਲੋਕ ਆ, ਉਹਨਾਂ ਵਾਸਤੇ ਸਾਡੇ ਨੇੜੇ ਤੇੜੇ ਪ੍ਰਾਈਵੇਟ ਸਕੂਲ ਖੁੱਲੇ ਗਏ ਆ। ਹੁਣ ਜੇ ਕਿਸੇ ਸਕੂਲ ਵਿੱਚ ਕੋਈ ਟੀਚਰ ਹੀ ਨਹੀਂ ਹੋਊਗਾ ਤਾਂ ਸ਼ਹਿਰ ਦੇ ਮਾਪੇ ਆਪਦੇ ਬੱਚਿਆਂ ਨੂੰ ਕਿੱਥੇ ਲਾਉਣਗੇ? ਜਿਹੜੇ ਸਕੂਲ ਆ ਉਹ ਮਜਬੂਰ ਹੁੰਦੇ ਹੋਏ ਵੀ, ਉਹਨਾਂ ਕੋਲੇ ਖਰਚਾ ਨਾ ਹੁੰਦਿਆਂ ਹੋਇਆਂ ਵੀ ਉਹ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਦਾਖਲ ਕਰਾਉਣਗੇ, ਤਾਂ ਸਾਡੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਵਿੱਚੋਂ ਬੱਚਿਆਂ ਦੀ ਗਿਣਤੀ ਘਟੂਗੀ ਤੇ ਤਾਂ ਕਿ ਸਾਡੇ ਸਰਕਾਰੀ ਸਕੂਲ ਬੰਦ ਹੋਣਗੇ, ਸਾਡੀਆਂ ਪੋਸਟਾਂ ਖਤਮ ਹੋਣਗੀਆਂ, ਸਾਡੇ ਸਰਕਾਰੀ ਸਕੂਲਾਂ ਨੂੰ ਬਦਨਾਮ ਕੀਤਾ ਜਾਊਗਾ ਤੇ ਉਹਦੇ ਨਾਲ ਨੁਕਸਾਨ ਕਿਹਦਾ ਹੋਊ? ਸਾਡੇ ਅਸੀਂ ਆਮ ਲੋਕਾਂ ਦਾ।
ਸੋ ਅਸੀਂ ਜਿੱਥੇ ਸਾਰੇ ਮੁਲਾਜ਼ਮ ਜਥੇਬੰਦੀਆਂ, ਕਿਸਾਨ, ਮਜ਼ਦੂਰ, ਪੈਨਸ਼ਨ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡਾ ਕੈਂਡਲ ਮਾਰਚ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ ਆ। ਇਸ ਦੇ ਨਾਲ ਵੀ ਸਾਡੀ ਗੱਲ ਖਤਮ ਨਹੀਂ ਹੋਣ ਵਾਲੀ। ਜਿੰਨਾ ਚਿਰ ਸਾਡੀਆਂ ਇਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਤੇ ਇਸ ਕਤਲ ਲਈ ਕਹਾਂਗੇ ਜ਼ਿੰਮੇਵਾਰ ਅਧਿਕਾਰੀਆਂ ਲਈ ਕੋਈ ਨਿਰਪੱਖ ਜਾਂਚ ਏਜੰਸੀ ਬਣਾ ਕੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਤੇ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਉਸ ਦਾ ਪ੍ਰਬੰਧ ਨਹੀਂ ਕੀਤਾ ਜਾਵੇਗਾ, ਕੀਤਾ ਨਹੀਂ ਜਾਂਦਾ, ਅਸੀਂ ਪਿੱਛੇ ਹਟ ਕੇ ਨਹੀਂ ਬੈਠਾਂਗੇ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਅਸੀਂ ਇਕੱਠੇ ਰਲ ਕੇ ਮੀਟਿੰਗ ਕਰਕੇ ਆਉਣ ਵਾਲਾ ਪ੍ਰੋਗਰਾਮ ਜੋ ਮੋਗੇ ਵਿੱਚ ਹੀ ਹੋਊਗਾ, ਪੰਜਾਬ ਲੈਵਲ ਦਾ ਵੱਡਾ ਪ੍ਰੋਗਰਾਮ, ਉਹਦੇ ਵਿੱਚ ਵੀ ਅਸੀਂ ਆਸ ਕਰਦੇ ਹਾਂ ਤੁਸੀਂ ਸਾਰੇ ਆਪਣੇ ਨਾਲ ਹੋਰ ਵੀ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਲੈ ਕੇ ਆਓਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਆਪਾਂ ਨਾਰੇ ਬੁਲੰਦ ਕਰਨੇ ਆ, ਸਾਰਿਆਂ ਦਾ ਸਹਿਯੋਗ ਚਾਹੀਦਾ ਪੂਰੇ ਜੋਸ਼ੋ ਖਰੋਸ਼ ਦੇ ਨਾਲ, ਤਖਤੀਆਂ, ਝੰਡੇ, ਸਾਰਾ ਕੁਛ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੀੜਤ ਬੱਚਿਆਂ ਨੂੰ ਦੋ ਦੋ ਕਰੋੜ ਦਾ ਮੁਆਵਜ਼ਾ ਦਿਓ। ਪੀੜਤ ਬੱਚਿਆਂ ਨੂੰ ਦੋ ਦੋ ਕਰੋੜ ਦਾ ਮੁਆਵਜ਼ਾ ਦਿਓ। ਪੀੜਤ ਬੱਚਿਆਂ ਲਈ ਸਰਕਾਰੀ ਨੌਕਰੀ ਦੀ ਲਿਖਤੀ ਗਰੰਟੀ ਕਰੋ। ਪੀੜਤ ਬੱਚਿਆਂ ਲਈ ਸਰਕਾਰੀ ਨੌਕਰੀ ਦੀ ਲਿਖਤੀ ਗਰੰਟੀ ਕਰੋ। ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲੈਣੇ ਬੰਦ ਕਰੋ। ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲੈਣੇ ਬੰਦ ਕਰੋ। ਲੋਕ ਦੋਖੀ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਲੋਕ ਦੋਖੀ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਇਨਸਾਫ ਪਸੰਦ ਲੋਕਾਂ ਦਾ ਏਕਾ ਜ਼ਿੰਦਾਬਾਦ। ਇਨਸਾਫ ਪਸੰਦ ਲੋਕਾਂ ਦਾ ਏਕਾ ਜ਼ਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜ਼ਿੰਦਾਬਾਦ। ਹੁਣ ਮੈਂ ਬੇਨਤੀ ਕਰਦਾ ਐਡਵੋਕੇਟ ਦਲਜੀਤ ਸਿੰਘ ਧਾਲੀਵਾਲ, ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ, ਉਹਨਾਂ ਦੇ ਨਾਲ ਰਾਜਵਿੰਦਰ ਬਾਈ ਜੀ ਆਏ ਨੇ। ਦੋ ਤਿੰਨ ਮਿੰਟ ਵਾਸਤੇ ਬਾਈ ਦੀ ਹਾਜ਼ਰੀ ਹੋ ਰਹੀ ਹੈ ਤੁਹਾਡੀ, ਪਿਛਲੀ ਵਾਰ ਵੀ ਰਹਿ ਗਈ ਸੀ, ਦੋ ਤਿੰਨ ਮਿੰਟ ਹੀ ਲਾਉਣੇ ਆ। ਤੇ ਇਸ ਤੋਂ ਬਾਅਦ ਨੌਜਵਾਨ ਭਾਰਤ ਸਭਾ ਦੇ ਆਗੂ ਸਾਥੀ ਕਾਬੂ ਉਹ ਤਿਆਰ ਨੇ, ਪੰਜ ਮਿੰਟ ਦਾ ਸਮਾਂ ਤੇ ਔਰ ਐਡਵੋਕੇਟ ਦਲਜੀਤ ਸਿੰਘ ਧਾਲੀਵਾਲ ਆਓ ਜੀ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਤੋਂ ਪਹੁੰਚੇ ਹੋਏ ਆਗੂ ਸਾਹਿਬਾਨ, ਮੇਰੀਆਂ ਭੈਣਾਂ, ਬੱਚੇ, ਸਭ ਤੋਂ ਪਹਿਲਾਂ ਉਸ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਇਹ ਇਕੱਠ, ਇਹ ਰੋਸ ਮੁਜ਼ਾਹਰਾ ਮੇਰੇ ਪਿੰਡ ਦੇ ਮੇਰੇ ਭਰਾ ਮਾਸਟਰ ਜਸਕਰਨ ਸਿੰਘ ਅਤੇ ਭੈਣ ਕਮਲਜੀਤ ਕੌਰ, ਉਹਨਾਂ ਦੀ ਬੇਵਕਤੀ ਹੋਈ ਹੱਤਿਆ, ਐਕਸੀਡੈਂਟ ਨਹੀਂ ਆਪਾਂ ਨੂੰ ਕਹਿ ਸਕਦੇ, ਇਹ ਇੱਕ ਹੱਤਿਆ। ਮਰਡਰ ਉਹ ਹੁੰਦਾ ਜਿਹੜਾ ਅਣਸੁਖਾਵੀਂ ਘਟਨਾ ਹੋ ਸਕਦੀ ਆ ਤੇ ਜਾਣ ਬੁੱਝ ਕੇ ਅਣਸੁਖਾਵੀਂ ਘਟਨਾ ਹੋ ਸਕਦੀ ਆ ਤੇ ਜਾਣ ਬੁੱਝ ਕੇ, ਅਸੀਂ ਤਾਂ ਹੁਣ ਕਹਾਂਗੇ ਜਾਣ ਬੁੱਝ ਕੇ ਇਹ ਘਟਨਾ ਵਾਪਰੇ, ਤਾਂ ਕਰਕੇ ਸਾਡੀਆਂ ਡਿਊਟੀਆਂ ਜਿਹੜੀਆਂ ਮੇਰੀ ਭੈਣ ਦੇ ਤੇ ਉਹਨਾਂ ਦੇ ਜਿਹੜੇ ਹਸਬੰਡ ਆ, ਉਹਨਾਂ ਦੀ ਡਿਊਟੀ ਬਾਹਰ ਲਗਾਈ ਗਈ ਆ। ਤੇ ਇਸ ਹੱਤਿਆ ਦੇ ਸਿੱਧੇ ਜਿਹੜੇ ਹੈਗੇ ਆ ਗੁਨਾਹਗਾਰ ਆ, ਸਿਵਲ ਅਧਿਕਾਰੀ ਆ ਜਿਨ੍ਹਾਂ ਨੇ ਡਿਊਟੀਆਂ ਲਾਈਆਂ, ਸਾਡੇ ਹਲਕੇ ਦੇ ਐਮਐਲਏ, ਇਸ ਸੂਬੇ ਦੇ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਜੋ ਆਪਣੇ ਆਪ ਨੂੰ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਦੱਸਦੇ ਆ। ਮੈਂ ਤਾਂ ਇਹ ਸੋਚਦਾ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਉਸ ਮਾਸਟਰ ਮਹਿੰਦਰ ਸਿੰਘ ਦੀ ਆਤਮਾ ਵੀ ਜਿਹੜਾ ਇਹ ਚੱਲ ਰਿਹਾ ਉਹ ਦੇਖ ਕੇ ਬਹੁਤ ਤੜਫਦੀ ਹੋਊਗੀ, ਰੋਂਦੀ ਹੋਊਗੀ ਕਿ ਮੈਂ ਆਪਣੀ ਔਲਾਦ ਨੂੰ ਇਹ ਕਿਹੋ ਜਿਹੇ ਸੰਸਕਾਰ ਦਿੱਤੇ। ਪਹਿਲਾਂ ਵਾਅਦੇ ਕਰਕੇ ਆਇਆ ਸੀ ਕਿ ਜੋ ਟੀਚਰਾਂ ਤੋਂ ਸਿਰਫ ਵਿੱਦਿਅਕ ਸਿੱਖਿਆ ਦੀ ਡਿਊਟੀ ਲਈ ਜਾਊਗੀ, ਉਹਨਾਂ ਨੂੰ ਹੋਰ ਕੋਈ ਡਿਊਟੀ ਨਹੀਂ ਦਿੱਤੀ ਜਾਊਗੀ। ਭਰਾਵੋ, ਇਨਸਾਨ ਚਾਹੇ ਫੋਰਥ ਕਲਾਸ ਪੀਅਨ ਹੋਵੇ, ਚਾਹੇ ਇਸ ਹਿੰਦੁਸਤਾਨ ਦਾ ਸਭ ਤੋਂ ਵੱਡਾ ਅਹੁਦਾ ਰਾਸ਼ਟਰਪਤੀ ਬਣ ਜੇ, ਸਭ ਤੋਂ ਪਹਿਲਾਂ ਕਿ ਜੇਕਰ ਟੀਚਰ ਹੀ ਨਾ ਹੋਇਆ ਤਾਂ ਇਨਸਾਨ ਨੂੰ ਕੋਈ ਵੀ ਉਪਲਬਧੀ ਨਹੀਂ ਹੋ ਸਕਦੀ। ਜਿੱਥੋਂ ਤੱਕ ਮਰਜ਼ੀ ਪਹੁੰਚ ਜੇ, ਡਾਕਟਰ ਬਣ ਜੇ, ਮਾਸਟਰ ਬਣ ਜੇ, ਸਭ ਤੋਂ ਪਹਿਲਾਂ ਟੀਚਰ ਹੀ ਹੁੰਦਾ ਹੈ। ਜੇਕਰ ਟੀਚਰ ਦਾ ਕੋਈ ਕਰਤੱਵ ਨਾ ਨਿਭਾਵੇ ਪੂਰੀ ਤਰ੍ਹਾਂ ਤਾਂ ਕਿਸੇ ਕੋਈ ਵੀ ਮਨੁੱਖ ਜਿਹੜਾ ਹੈਗਾ ਤਰੱਕੀ ਨਹੀਂ ਕਰ ਸਕਦਾ। ਇੱਕ ਮੈਂ ਹੋਰ ਗੱਲ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ, ਵਿਧਾਨ ਸਭਾ ਦਾ ਸੈਸ਼ਨ ਹੋਇਆ, ਮੈਂ ਚਲੋ ਹੋ ਸਕਦਾ ਮੇਰੀ ਜਾਣਕਾਰੀ ਗਲਤ ਹੋਵੇ ਦਿਗਵਿਜੈ ਜੀ, ਮੈਂ ਜਾਣਕਾਰੀ ਪ੍ਰਾਪਤ ਕੀਤੀ ਵੀ ਸਾਡੇ ਜਿਹੜੇ ਹਲਕੇ ਦਾ ਨੁਮਾਇੰਦਾ ਉਹਨੇ ਕੋਈ ਵਿਧਾਨ ਸਭਾ ਦੇ ਵਿੱਚ ਕੋਈ ਹਾਅ ਦਾ ਨਾਅਰਾ ਮਾਰਿਆ?
ਵੀ ਇਹ ਜਿਹੜੇ ਸਾਡੇ ਦੋ ਭੈਣ ਭਰਾ ਚਲੇ ਗਏ ਆ, ਜਿਹੜੇ ਸਾਡੇ ਭਰਾ, ਸੌਰੀ, ਮੇਰਾ ਭਰਾ ਤੇ ਉਹਨਾਂ ਦੀ ਵਾਈਫ ਚਲੇ ਗਏ ਆ, ਉਹਨਾਂ ਦੇ ਹੱਕ ਵਿੱਚ ਕੋਈ ਕਿਹਾ ਵੀ ਮੈਂ ਉਸ ਹਲਕੇ ਦਾ ਐਮਐਲਏ ਆ ਜਨਾਬ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦਿਓ। ਜੇ ਕੋਈ ਸ਼ਰਾਬ ਪੀ ਕੇ ਮਰਦਾ ਤਾਂ ਇੱਕ ਕਰੋੜ ਦਾ ਮੁਆਵਜ਼ਾ, ਜੇ ਕੋਈ ਜੇ ਕੋਈ ਸਰਕਾਰੀ ਜਿਹੜਾ ਮੁਲਾਜ਼ਮ ਦੀ ਡੈਥ ਹੋਈ ਆ ਉਹਨਾਂ ਨੂੰ ਦਸ ਦਸ ਲੱਖ ਰੁਪਏ ਆ। ਭਰਾਵੋ, ਦਸ ਲੱਖ ਰੁਪਏ ਤਾਂ ਉਹਨਾਂ ਦੀ ਇੱਕ ਸਾਲ ਦੀ ਤਨਖਾਹ ਹੋਣੀ ਆ। ਤੇ ਜੇ ਦਸ ਲੱਖ ਰੁਪਇਆ ਦਿੰਦਾ ਤਾਂ ਮੁੱਖ ਆਪਣੇ ਐਮਐਲਏ ਸਾਹਿਬ ਕਹਿੰਦੇ ਵੀ ਆਹ ਚੱਕੋ ਜੀ ਦਸ ਲੱਖ ਰੁਪਏ ਤਾਂ ਮੈਂ ਪੱਲੋਂ ਦਿੰਦਾ, ਤੁਸੀਂ ਮੇਰੇ ਨਾਲ ਚੱਲੋ, ਮੈਂ ਉੱਥੇ ਜਾ ਕੇ ਬਹਿਣਾ, ਮੈਂ ਤੁਹਾਨੂੰ ਦੋ ਕਰੋੜ ਰੁਪਇਆ ਦਵਾਉਂਗਾ। ਮੂਹਰੇ ਲਾ ਕੇ ਕੰਮ ਕਰਦੇ। ਇਹ ਕਿਹੜਾ ਕੋਈ ਆਏ ਸੀਗਾ ਵੀ ਵੀ ਆਮ ਕੋਈ ਇਨਸਾਨ ਚਲੇ ਗਏ ਆ। ਨੇਸ਼ਨ ਬਿਲਡਰ ਹੁੰਦਾ ਟੀਚਰ, ਜਿਹੜੇ ਹੁੰਦੇ ਨੇਸ਼ਨ ਬਿਲਡਰ ਹੁੰਦੇ ਆ। ਟੀਚਰਾਂ ਦੇ ਸਿਰ ਤੇ ਹੀ ਸਾਰਾ ਕੁਝ ਚੱਲਦਾ। ਅਸੀਂ ਪੜ੍ਹ ਲਿਖ ਕੇ ਵਕੀਲ ਬਣੇ ਆ, ਕੋਈ ਜੱਜ ਬਣਦਾ ਟੀਚਰਾਂ ਸਿਰ ਤੇ ਹੀ ਬਣਦਾ। ਸੋ ਅਧਿਆਪਕ ਦਾ ਜਿਹੜਾ ਹੈਗਾ ਰੋਲ ਮਨੁੱਖੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ, ਮਾਂ ਪਿਓ ਤੋਂ ਵੀ ਵੱਧ ਰੋਲ ਅਧਿਆਪਕ ਦਾ ਹੁੰਦਾ। ਸੋ ਗੱਲਾਂ ਤਾਂ ਬਹੁਤ ਆ, ਪਰ ਫਿਰ ਵੀ ਮੈਂ ਜਿਹੜਾ ਇੰਨੀ ਹੀ ਗੱਲ ਕਰਕੇ ਆਪਦਾ ਜਿਹੜਾ ਹੈਗਾ ਸਥਾਨ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਡੀ ਆ ਜ਼ੀਰੋ ਨੌ ਸੌ ਉਨੱਤੀ ਨੰਬਰ, ਉਹਦੀਆਂ ਲਾਈਟਾਂ ਜਗ ਰਹੀਆਂ ਨੇ, ਬੰਦ ਕਰਵਾ ਦਿਓ, ਬਾਅਦ ਚ ਪ੍ਰੋਬਲਮ ਆਊਗੀ, ਠੰਡ ਹੋ ਜਾਣੀ, ਹਨੇਰਾ ਹੋ ਜਾਣਾ। ਹਜ਼ਾਰ ਗਰੁੱਪ ਪੱਤੋ, ਉਹਨਾਂ ਦੇ ਐਡਮਿਨ ਸਾਡੇ ਬਹੁਤ ਸਤਿਕਾਰਯੋਗ ਪਰਸ਼ੋਤਮ ਪੱਤੋ ਜੀ, ਉਹ ਆਏ ਹੋਏ ਨੇ। ਉਹਨਾਂ ਨੇ ਲਗਾਤਾਰ ਆਪਣੇ ਗਰੁੱਪ ਰਾਹੀਂ ਇਸ ਪ੍ਰੋਗਰਾਮ ਦੇ ਵਿੱਚ ਗੈਦਰਿੰਗ ਕਰਵਾਉਣ ਦੇ ਵਿੱਚ ਆਪਦਾ ਰੋਲ ਅਦਾ ਕੀਤਾ। Fikarmand media ਪੰਜਾਬ, ਉਹਨਾਂ ਦਾ ਜਿਹੜਾ YouTube channel ਆ, ਉਹ ਲਗਾਤਾਰ ਇਸ ਇਕੱਠ ਨੂੰ ਲਾਈਵ ਕਰ ਰਿਹਾ, ਉਹਨਾਂ ਦਾ ਵੀ ਧੰਨਵਾਦ। ਤੇ ਹੁਣ ਮੈਂ ਬੇਨਤੀ ਕਰਦਾ ਸਾਥੀ ਇੰਦਰ ਮੋਹਨ ਪੱਤੋ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹ ਤਿੰਨ ਚਾਰ ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਇਸ ਤੋਂ ਬਾਅਦ ਸਾਥੀ ਕਰਮ ਰਾਮਾ। ਇੰਦਰ ਮੋਹਨ ਪੱਤੋ।
ਮੇਰੇ ਕਿਸਾਨ ਭਰਾਵੋ, ਮਜ਼ਦੂਰ ਸਾਥੀਓ, ਸਾਡੇ ਟੀਚਰ ਸਾਹਿਬਾਨ, ਮਾਵਾਂ ਭੈਣਾਂ, ਬੱਚੇ, ਪਹਿਲਾਂ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ। ਇਹ ਕਾਹਤੋਂ ਹੋਏ ਆ, ਕੀ ਕਾਰਨ ਆ? ਆਪਾਂ ਜਿਹੜੀਆਂ ਸਰਕਾਰਾਂ, ਗੰਦੀਆਂ ਸਰਕਾਰਾਂ ਕੁਰਸੀਆਂ ਤੇ ਬਹਾ ਕੇ ਉਹਨਾਂ ਦੇ ਤਪਾਏ ਹੋਏ ਲੋਕ ਆ, ਕਿਉਂਕਿ ਅਸੀਂ ਲਗਾਤਾਰ ਕਿਸਾਨੀ ਦੇ ਨਾਲ ਸੰਘਰਸ਼ ਕਰਦੇ ਰਹੇ ਆ। ਇਧਰੋਂ ਸਾਡੇ ਟੀਚਰ ਪੜ੍ਹੇ ਲਿਖੇ, ਇਹ ਵੀ ਤਕਰੀਬਨ ਚਾਹੇ ਕਾਂਗਰਸ ਦੀ ਸਰਕਾਰ ਆਈ ਹੈ, ਚਾਹੇ ਅਕਾਲੀਆਂ ਦੀ ਆਈ ਹੈ, ਚਾਹੇ ਹੁਣ ਆਪਾਂ ਆਹ ਭਗਵੰਤ ਮਾਨ ਲਿਆਂਦਾ, ਇਹਦੇ ਜਿਹੜੇ ਸਤਾਏ ਹੋਏ ਲੋਕ ਆ। ਜਿਹੜਾ ਇਹ ਮਾਸਟਰ ਦਾ ਮੁੰਡਾ ਕਹਿੰਦਾ ਸੀ, ਸਾਨੂੰ ਤੇ ਇਉਂ ਲੱਗਦਾ ਵੀ ਇਹ ਮਾਸਟਰ ਦਾ ਮੁੰਡਾ ਹੀ ਨਹੀਂ, ਕਿਉਂਕਿ ਮਾਸਟਰ ਜਿਹੜਾ ਹੁੰਦਾ ਉਹ ਗੁਰੂ ਹੁੰਦਾ ਪਹਿਲਾਂ, ਜਿਹੜਾ ਬੱਚੇ ਨੂੰ ਸਾਰਾ ਕੁਝ ਖੇਡਣਾ, ਪੜ੍ਹਨਾ, ਸਾਰਾ ਕੁਝ ਸਿਖਾਉਂਦਾ। ਪਰ ਇਹਦੇ ਮਾਂ ਪਿਓ ਕੋਲੋਂ ਪਤਾ ਨਹੀਂ ਕੀ ਗੱਲ ਰਹਿ ਗਈ ਹੋਣੀ ਹੈ ਜਿਹੜਾ ਇਹ ਉਸ ਪੂਰਨੇ ਤੇ ਚੱਲ ਨਹੀਂ ਰਿਹਾ। ਇਹ ਤਾਂ ਉਹੀ ਭੰਡਾਂ ਵਾਲੇ ਕੰਮ ਤੇ ਆ। ਹੱਕ ਬਣਦਾ ਸੀ ਜਦੋਂ ਸਾਡੀ ਭੈਣ ਤੇ ਭਾ ਭਰਾ ਦਾ ਪਤਾ ਲੱਗਿਆ ਵੀ ਉਹ ਸੁਰਗਵਾਸ ਹੋ ਗਏ, ਆਪਾਂ ਨੂੰ ਕੁਝ ਕਰਨਾ ਹੀ ਨਾ ਪੈਂਦਾ, ਇਹ ਆਪਦੇ ਆਪ ਹੀ ਕਹਿੰਦਾ ਵੀ ਦੋ ਦੀ ਬਜਾਏ ਤਿੰਨ ਕਰੋੜ ਰੁਪਈਆ ਮੈਂ ਇੱਕ ਮੁਆਵਜ਼ਾ ਦਿੰਦਾ ਇੱਕ ਸਾਥੀ ਦਾ। ਪਰ ਗੂੰਗੀਆਂ ਬੋਲੀਆਂ ਸਰਕਾਰਾਂ ਭਰਾਵੋ ਐ ਨਹੀਂ ਉੱਠਦੀਆਂ, ਐਡੇ ਵੱਡੇ ਇਕੱਠ ਕਰਨੇ ਪੈਂਦੇ ਆ। ਕਿਸਾਨੀ 'ਚ ਵੀ, ਮਾਸਟਰੀ 'ਚ ਵੀ, ਡਾਕਟਰੀ 'ਚ ਵੀ, ਸਾਰਿਆਂ ਨੂੰ ਰਲ ਕੇ ਜਿਹੜਾ ਇਹ ਘੋਲ ਲੜਨਾ ਚਾਹੀਦਾ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਵੀ ਸਾਡੀ ਲੋੜ ਪਊਗੀ, ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਮੋਹਰੀ ਲਾ ਕੇ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਨਾਅਰੇ ਲਾਉਣੇ ਆ ਤੇ ਤੁਸੀਂ ਇਹਦਾ ਜ਼ੋਰ ਨਾਲ ਜਵਾਬ ਦੇਣਾ। ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ। ਭਗਵੰਤ।